ਯਾਦਾਂ ਵਾਲੇ ਉੱਡਣੇ ਪੰਛੀ ਦਿਲ ਦੇ ਵਿਹੜੇ ਆ ਜਾਂਦੇ ਨੇ, ਉੱਠਦੇ ਬਹਿੰਦੇ ਚੁੱਪ ਚੁਪੀਤੇ ਦਿਲ ਦੀ ਤਾਰ ਹਿਲਾ ਜਾਂਦੇ ਨੇ। ਜ਼ਰਬਾਂ ਤੇ ਤਕਸੀਮਾਂ ਨੂੰ ਮੈਂ ਜ਼ਿੰਦਗੀ ਵਿੱਚੋਂ ਖਾਰਜ ਰੱਖਿਆ, ਜ਼ਰਬਾਂ ਤੇ ਤਕਸੀਮਾਂ ਨੂੰ ਮੈਂ ਜ਼ਿੰਦਗੀ ਵਿੱਚੋਂ ਖਾਰਜ ਰੱਖਿਆ ਹੈ, ਇਸੇ ਕਰਕੇ ਸ਼ਾਇਦ ਮੇਰੇ ਅੰਬਰ ਵੱਲ ਨੂੰ ਰਾਹ ਜਾਂਦੇ ਨੇ, ਇਸੇ ਕਰਕੇ ਸ਼ਾਇਦ ਮੇਰੇ ਅੰਬਰ ਵੱਲ ਨੂੰ ਰਾਹ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy. ਮੇਰਾ ਨਾਮ ਹੈ ਮਨਪ੍ਰੀਤ ਕੌਰ, ਮੈਂ ਪੰਜਾਬੀ ਵਿਭਾਗ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਰਿਸਰਚ ਸਕਾਲਰ ਹਾਂ। ਰਹਿ ਗਿਆ ਪੇਪਰ ਦੇ ਵਿੱਚ ਬਸ ਅੱਜ ਦਾ ਹੀ ਦਿਨ ਤੇ ਕੱਲ ਤੁਹਾਡਾ ਜਾਣੀ ਕਿ ਅਠਾਰਾਂ ਤਰੀਕ ਨੂੰ ਹੋਣ ਜਾ ਰਿਹਾ ਹੈ U G C NET ਦਾ ਪੇਪਰ। U G C NET ਦੇ ਪੇਪਰ ਦੇ ਵਿੱਚ ਸਭ ਤੋਂ ਔਖਾ ਵਿਸ਼ਾ ਵਿਦਿਆਰਥੀਆਂ ਨੂੰ ਲੱਗਦਾ ਹੈ ਭਾਸ਼ਾ ਵਿਗਿਆਨ, ਜਿਹਦੀ ਇੱਕ ਵੀਡੀਓ ਅਸੀਂ ਅਪਲੋਡ ਕਰ ਚੁੱਕੇ ਹਾਂ ਤੇ ਅੱਜ ਉਹਦਾ ਪਾਰਟ ਟੂ ਲੈ ਕੇ ਹਾਜ਼ਰ ਹਾਂ। ਪੇਪਰ 'ਚ ਜਾਣ ਤੋਂ ਪਹਿਲਾਂ ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਵੇਖ ਲਿਓ, ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਮਿਲ ਜਾਣਗੇ, ਬਹੁਤ ਸਾਰੇ ਕਨਸੈਪਟ ਵੀ ਭਾਸ਼ਾ ਵਿਗਿਆਨ ਨਾਲ ਰਿਲੇਟਡ ਜਿਹੜੇ ਆ ਉਹ ਕਵਰ ਹੋ ਜਾਣਗੇ। ਸ਼ੁਰੂ ਕਰਦੇ ਹਾਂ ਸਾਡਾ ਅੱਜ ਦਾ ਵਿਸ਼ਾ। ਹਾਂ ਸੱਚ, ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿਆਂ ਕਿ ਅਸੀਂ ਇੱਕ ਜੁਲਾਈ ਤੋਂ ਮਾਸਟਰ ਕੇਡਰ ਤੇ ਲੈਕਚਰ ਕੇਡਰ ਦਾ ਬੈਚ ਸ਼ੁਰੂ ਕਰ ਰਹੇ ਹਾਂ। ਕੋਈ ਵੀ ਵਿਦਿਆਰਥੀ ਜੇਕਰ ਲੈਕਚਰ ਕੇਡਰ ਤੇ ਮਾਸਟਰ ਕੇਡਰ ਦੀ ਕੋਚਿੰਗ ਲੈਣਾ ਚਾਹੁੰਦਾ ਹੋਵੇ ਤਾਂ ਸਾਨੂੰ ਸੰਪਰਕ ਕਰ ਸਕਦਾ। ਸਾਡਾ ਨੰਬਰ ਅਸੀਂ ਇੱਥੇ ਦਿੱਤਾ ਹੋਇਆ, ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਇੱਕ ਡਿਟੇਲਡ ਵੀਡੀਓ ਅਸੀਂ ਕੁਝ ਦਿਨਾਂ ਤੱਕ ਅਪਲੋਡ ਕਰ ਦਿਆਂਗੇ ਕਿ ਤੁਸੀਂ ਕਿਸ ਤਰ੍ਹਾਂ ਰਜਿਸਟਰ ਕਰਾ ਸਕਦੇ ਹੋ, ਕੀ ਕ੍ਰਾਈਟੇਰੀਆ ਰਹੇਗਾ ਸਾਰੇ ਕਾਸੇ ਦਾ। ਸ਼ੁਰੂ ਕਰਦੇ ਹਾਂ ਸਾਡੀ ਅੱਜ ਦੀ ਵੀਡੀਓ। ਸਾਡਾ ਪਹਿਲਾ ਸਵਾਲ ਹੈ, ਰਾੜਾ ਧੁਨੀ ਹੈ, ਨੰਬਰ ਇੱਕ ਨਾਸਕੀ, ਨੰਬਰ ਦੋ ਖੈਵੀਂ, ਨੰਬਰ ਤਿੰਨ ਅਟਕਮੀ, ਨੰਬਰ ਚਾਰ ਫਟਕਮੀ। ਹੁਣ ਅਸੀਂ ਰਾੜਾ ਧੁਨੀ ਦੱਸਣਾ ਕਿ ਕਿਹੜੀ ਧੁਨੀ ਆ ਇਹ। ਤਾਂ ਪਿਆਰੇ ਵਿਦਿਆਰਥੀਓ, ਨਾਸਕੀ ਧੁਨੀ ਨਹੀਂ ਆ। ਤੁਸੀਂ ਜੇ ਨੱਕ ਦੇ ਉੱਤੇ ਹੱਥ ਰੱਖ ਕੇ ਦੇਖੋ, ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀਗਾ ਕਿ ਨਾਸਕੀ ਧੁਨੀਆਂ ਦੀ ਪਹਿਚਾਣ ਕੀ ਹੁੰਦੀ ਆ। ਅਸੀਂ ਦੋ ਤਰ੍ਹਾਂ ਦੇ ਨਾਲ ਧੁਨੀਆਂ ਦਾ ਉਚਾਰਨ ਕਰਦੇ ਹਾਂ, ਇੱਕ ਮੌਖਿਕ ਰੂਪ ਦੇ ਵਿੱਚ ਤੇ ਇੱਕ ਨਾਸਕੀ ਰੂਪ ਦੇ ਵਿੱਚ। ਨਾਸਕੀ ਰੂਪ ਜਦੋਂ ਅਸੀਂ ਨੱਕ ਰਾਹੀਂ ਆਵਾਜ਼ ਕੱਢਦੇ ਹਾਂ। ਤਾਂ ਹੁਣ ਤੁਸੀਂ ਇਹਦੇ ਲਈ ਕੀ ਕਰ ਸਕਦੇ ਹੋ, ਤੁਸੀਂ ਨਾਸਕੀ ਹੈ ਕਿ ਨਹੀਂ ਇਹਦੇ ਲਈ ਤੁਸੀਂ ਨੱਕ ਨੂੰ ਜ਼ੋਰ ਨਾਲ ਦਬਾਓ ਤੇ ਦੇਖੋ ਰਾੜਾ ਬੋਲ ਕੇ, ਨੱਕ ਚੋਂ ਕੋਈ ਆਵਾਜ਼ ਨਹੀਂ ਆ ਰਹੀ, ਇਸ ਕਰਕੇ ਨਾਸਕੀ ਨਹੀਂ ਆ। ਖੈਵੀਂ ਵੀ ਨਹੀਂ ਆ, ਖਹਿ ਕੇ ਵੀ ਆਵਾਜ਼ ਬਾਹਰ ਨਹੀਂ ਆ ਰਹੀ ਡਾੜੇ ਦੇ ਉਚਾਰਨ ਦੇ ਨਾਲ, ਇਸ ਕਰਕੇ ਇਹ ਵੀ ਨਹੀਂ। ਅਸੀਂ ਅਟਕਦੇ ਵੀ ਨਹੀਂ ਡਾੜਾ ਬੋਲਣ ਲਈ, ਇਸ ਕਰਕੇ ਇਹ ਵੀ ਆਪਸ਼ਨ ਗਲਤ ਆ। ਇਹ ਹੈ ਜੀ ਫਟਕਮੀ। ਤੁਸੀਂ ਰਾੜਾ ਬੋਲ ਕੇ ਦੇਖੋ, ਤੁਸੀਂ ਦੇਖੋਗੇ ਤੁਹਾਡੀ ਜੀਭ ਇੱਕਦਮ ਫਟਕੇ ਨਾਲ ਇੱਕ ਵਾਰੀ ਥੱਲੇ ਜਾਂਦੀ ਹੈ ਤੇ ਫਿਰ ਉੱਪਰ ਆਉਂਦੀ ਹੈ। ਰਾੜਾ ਇੱਕਦਮ ਫਟਕਦੀ ਆ, ਇਸ ਕਰਕੇ ਇਹ ਫਟਕਮੀ ਧੁਨੀ ਆ। ਇਹ ਯਾਦ ਰੱਖਣਾ, ਸਿਰਫ ਤੇ ਸਿਰਫ ਰਾੜਾ ਹੀ ਸਾਡੇ ਕੋਲ ਫਟਕਮੀ ਧੁਨੀ ਆ, ਹੋਰ ਕੋਈ ਨਹੀਂ ਹੈਗੀ, ਬਲਕਿ ਰਾੜਾ ਹੀ ਆ। ਅੱਗੇ ਚੱਲਦੇ ਆ।
ਭਾਸ਼ਾ ਚਿਹਨਾਂ ਦਾ ਪ੍ਰਬੰਧ ਹੈ ਕਥਨ ਹੈ। ਨੰਬਰ ਇੱਕ ਐਫ ਸੀ ਹਾਕੇਟ ਦਾ, ਨੰਬਰ ਦੋ ਫਰੈਂਕ ਦਾ, ਨੰਬਰ ਤਿੰਨ ਸਸਿਓਰ ਦਾ, ਨੰਬਰ ਚਾਰ ਬਲੂਮਫੀਲਡ ਦਾ। ਭਾਸ਼ਾ ਚਿਹਨਾਂ ਦਾ ਪ੍ਰਬੰਧ ਹੈ, ਇਹ ਕਥਨ ਕਿਹਦਾ ਵਾ ਜੀ? ਨਾ ਤਾਂ ਇਹ ਐਫ ਸੀ ਹਾਕੇਟ ਦਾ ਹੈ, ਨਾ ਹੀ ਫਰੈਂਕ ਦਾ, ਨਾ ਹੀ ਬਲੂਮਫੀਲਡ ਦਾ, ਇਹ ਹੈ ਸਸਿਓਰ ਦਾ। ਅਸੀਂ ਜਾਣਦੇ ਹਾਂ ਕਿ ਸਸਿਓਰ ਦੇ ਆਉਣ ਦੇ ਨਾਲ ਭਾਸ਼ਾ ਵਿਗਿਆਨ 'ਚ ਇੱਕ ਬਹੁਤ ਵੱਡਾ ਚੇਂਜ ਆਇਆ। ਇਹਨੇ ਭਾਸ਼ਾ ਵਿਗਿਆਨ ਦੀ ਪਰਿਭਾਸ਼ਾ ਹੀ ਬਦਲ ਕੇ ਰੱਖ ਦਿੱਤੀ। ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਭਾਸ਼ਾ ਚਿਹਨਾਂ ਦਾ ਪ੍ਰਬੰਧ ਹੁੰਦੀ ਹੈ, ਭਾਸ਼ਾ ਅੱਖਰਾਂ ਜਾਂ ਸ਼ਬਦਾਂ ਦਾ ਪ੍ਰਬੰਧ ਨਹੀਂ ਬਲਕਿ ਚਿਹਨਾਂ ਦਾ ਪ੍ਰਬੰਧ ਆ। ਤਾਂ ਇਹ ਕਥਨ ਜਿਹੜਾ ਇਹ ਸਸਿਓਰ ਦਾ, ਸਾਰੇ ਦਾ ਸਾਰਾ ਚਿਹਨ ਪ੍ਰਬੰਧ ਸਸਿਓਰ ਦੀ ਦੇਣ ਆ। ਅੱਗੇ ਚੱਲਦੇ ਹਾਂ। ਚਿਹਨਤ ਦਾ ਸੰਬੰਧ ਹੈ ਨੰਬਰ ਇੱਕ ਚਿਹਨ ਨਾਲ, ਨੰਬਰ ਦੋ ਬਿੰਬ ਨਾਲ, ਨੰਬਰ ਤਿੰਨ ਸੰਕਲਪ ਨਾਲ, ਨੰਬਰ ਚਾਰ ਪ੍ਰਤੀਕ ਨਾਲ। ਬਹੁਤ ਸਾਰੇ ਵਿਦਿਆਰਥੀ ਇਹ ਸਵਾਲ ਗਲਤ ਕਰਦੇ ਆ, ਉਹ ਚਿਹਨਤ ਦਾ ਸੰਬੰਧ ਚਿਹਨ ਨਾਲ ਕਰ ਦਿੰਦੇ ਆ। ਚਿਹਨ ਨਾਲ ਇਹਦਾ ਸੰਬੰਧ ਨਹੀਂ ਆ, ਬਿੰਬ ਨਾਲ ਵੀ ਨਹੀਂ ਆ, ਪ੍ਰਤੀਕ ਨਾਲ ਵੀ ਨਹੀਂ ਆ। ਇਹਦਾ ਸਹੀ ਉੱਤਰ ਆ ਸੰਕਲਪ। ਹੁਣ ਚਿਹਨਤ ਹੁੰਦਾ ਕੀ ਆ? ਜਿਵੇਂ ਕਿ ਮੈਂ ਪਹਿਲਾਂ ਹੀ ਪਿਛਲੇ ਸਵਾਲ 'ਚ ਦੱਸ ਕੇ ਆਈ ਆ ਕਿ ਸਸਿਓਰ ਨੇ ਸਾਨੂੰ ਚਿਹਨ ਵਿਗਿਆਨ ਦੇ ਬਾਰੇ ਜਾਂ ਚਿੰਨ੍ਹ ਬਾਰੇ ਜਿਹੜੀ ਆ ਗੱਲ ਦੱਸੀ ਆ। ਚਿੰਨ੍ਹ ਕੀ ਆ? ਚਿੰਨ੍ਹ ਹੁੰਦਾ ਹੈ ਜੀ ਦੋ ਸ਼ਬਦਾਂ ਦੇ ਜਾਂ ਦੋ ਚੀਜ਼ਾਂ ਦੇ ਜੋੜ ਮੇਲ ਤੋਂ ਚਿੰਨ੍ਹ ਬਣਦਾ। ਇੱਕ ਹੁੰਦਾ ਚਿਹਨਕ, ਦੂਸਰਾ ਹੁੰਦਾ ਚਿਹਨਤ। ਤਾਂ ਚਿਹਨਕ ਪਲੱਸ ਚਿਹਨਤ ਦੇ ਜੋੜ ਮੇਲ ਤੋਂ ਚਿੰਨ੍ਹ ਬਣਦਾ। ਤਾਂ ਹੁਣ ਚਿੰਨ੍ਹ ਦੇ ਲਈ ਸਾਨੂੰ ਦੋ ਚੀਜ਼ਾਂ ਚਾਹੀਦੀਆਂ। ਚਿਹਨਕ ਹੁੰਦਾ ਹੈ ਧੁਨੀ ਬਿੰਬ, ਜਿਹੜੀ ਗੱਲ ਅਸੀਂ ਸੁਣਦੇ ਹਾਂ, ਜਿਹੜੀ ਗੱਲ ਸਾਡੇ ਕੰਨਾਂ ਤੱਕ ਗਈ ਉਹਨੂੰ ਅਸੀਂ ਧੁਨੀ ਬਿੰਬ ਕਵਾਂਗੇ। ਉਸ ਆਵਾਜ਼ ਨੂੰ ਸੁਣਨ ਤੋਂ ਬਾਅਦ ਸਾਡੇ ਮਨ ਦੇ ਵਿੱਚ ਜਿਹੜੀ ਇਮੇਜ ਬਣੀ, ਸਾਡੇ ਮਨ ਦੇ ਵਿੱਚ ਜਿਹੜੀ ਤਸਵੀਰ ਬਣੀ, ਉਹਨੂੰ ਅਸੀਂ ਚਿਹਨਤ ਕਹਿੰਦੇ ਹਾਂ। ਤਾਂ ਚਿਹਨਤ ਕੀ ਹੁੰਦਾ? ਚਿਹਨਤ ਹੁੰਦਾ ਸਾਡੇ ਮਨ ਅੰਦਰ ਬਣਿਆ ਸੰਕਲਪ। ਤਾਂ ਸੰਕਲਪ ਨੂੰ ਅਸੀਂ ਚਿਹਨਤ ਕਹਿੰਦੇ ਹਾਂ। ਚਿਹਨਕ ਤੇ ਚਿਹਨਤ ਦੇ ਸੰਜੋਗ ਨਾਲ ਹੀ ਚਿੰਨ੍ਹ ਬਣਦਾ। ਇਹ ਸਸਿਓਰ ਦਾ ਕਥਨ ਆ। ਚਿੰਨ੍ਹ ਕੀ ਆ? ਮੰਨ ਲਓ ਮੈਂ ਤੁਹਾਨੂੰ ਕਵਾਂ, ਕੋਈ ਵੀ ਸ਼ਬਦ ਕਵਾਂ, ਮੈਂ ਕਹਾਂ ਬਿੱਲੀ। ਬਿੱਲੀ ਕਹਿਣ ਦੇ ਨਾਲ ਜਿਹੜਾ ਮੈਂ ਸ਼ਬਦ ਉਚਾਰਿਆ ਉਹ ਹੈ ਚਿਹਨਕ, ਉਹ ਹੈ ਧੁਨੀ ਬਿੰਬ ਜੋ ਤੁਹਾਡੇ ਤੱਕ ਪਹੁੰਚਿਆ, ਜਿਹਦਾ ਸੰਚਾਰ ਤੁਹਾਡੇ ਤੱਕ ਹੋਇਆ। ਹੁਣ ਬਿੱਲੀ ਕਹਿਣ ਤੋਂ ਬਾਅਦ ਤੁਹਾਡੇ ਮਾਈਂਡ ਦੇ ਵਿੱਚ ਜਿਹੜੀ ਤਸਵੀਰ ਉੱਭਰੀ ਹੈ ਨਾ ਕਿ ਇੱਕ ਛੋਟਾ ਜਿਹਾ ਜਾਨਵਰ ਜਿਹਦੀਆਂ ਚਾਰ ਲੱਤਾਂ ਨੇ ਤੇ ਜਿਹਦੀ ਇੱਕ ਛੋਟੀ ਜਿਹੀ ਪੂੰਛ ਆ, ਜਿਹਦਾ ਛੋਟਾ ਜਿਹਾ ਮੂੰਹ ਆ, ਉਹ ਜਿਹੜਾ ਤੁਹਾਡੇ ਮਨ ਦੇ ਵਿੱਚ ਤਸਵੀਰ ਉੱਭਰੀ ਉਹਨੂੰ ਅਸੀਂ ਸੰਕਲਪ ਜਾਂ ਫਿਰ ਉਹਨੂੰ ਅਸੀਂ ਚਿਹਨਤ ਕਹਿੰਦੇ ਆ। ਤਾਂ ਹਮੇਸ਼ਾ ਹੀ ਚਿੰਨ੍ਹ ਜਿਹੜਾ ਉਹ ਧੁਨੀ ਬਿੰਬ ਪਲੱਸ ਸੰਕਲਪ ਦੇ ਸੰਜੋਗ ਨਾਲ ਮਿਲ ਕੇ ਬਣਦਾ। ਇਸ ਲਈ ਇੱਥੇ ਚਿਹਨਤ ਦਾ ਸੰਬੰਧ ਕਿਹਦੇ ਨਾਲ ਆ? ਸੰਕਲਪ ਨਾਲ, ਇਮੇਜ ਨਾਲ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਕਿਹੜਾ ਸ਼ਬਦ ਸਵਰ ਲੋਪ ਦੀ ਮਿਸਾਲ ਨਹੀਂ ਹੈ? ਨੰਬਰ ਇੱਕ ਇਤਰਾਜ਼, ਨੰਬਰ ਦੋ ਮਰੂਦ, ਨੰਬਰ ਤਿੰਨ ਇਸ਼ਨਾਨ, ਨੰਬਰ ਚਾਰ ਖੰਡ ਪਾਠ।
ਸਵਰ ਲੋਪ। ਸਵਰ ਲੋਪ ਦਾ ਮਤਲਬ ਆ ਜਿੱਥੇ ਅਸੀਂ ਸਵਰ ਨੂੰ ਅਲੋਪ ਕਰ ਦਿੰਦੇ ਹਾਂ, ਜਿੱਥੇ ਅਸੀਂ ਸਵਰ ਨੂੰ ਖਤਮ ਕਰ ਦਿੰਦੇ ਹਾਂ। ਹੁਣ ਮਰੂਦ ਨੂੰ ਜੇ ਅਸੀਂ ਸਹੀ ਮਾਇਨਿਆਂ 'ਚ ਲਿਖਣਾ ਹੋਵੇ ਤਾਂ ਇਹ ਬਣੂਗਾ ਅਮਰੂਦ, ਤਾਂ ਇੱਥੇ ਆੜਾ ਸਵਰ ਅਲੋਪ ਹੋਇਆ ਵਾ। ਆਪਾਂ ਨਹੀਂ ਦੱਸਣਾ ਕਿਹਦੇ 'ਚ ਨਹੀਂ ਆ, ਇਹਦੇ ਵਿੱਚ ਹੈ, ਇਸ ਲਈ ਇਹ ਆਪਸ਼ਨ ਗਲਤ ਹੋ ਗਈ। ਇਸੇ ਤਰ੍ਹਾਂ ਇਸ਼ਨਾਨ ਨੂੰ ਅਸੀਂ ਅਸ਼ਨਾਨ ਕਹਿੰਦੇ ਆ, ਸਹੀ ਮਾਇਨਿਆਂ ਦੇ ਵਿੱਚ ਇਹਦੇ ਵਿੱਚ ਵੀ ਆੜਾ ਅਲੋਪ ਆ, ਤਾਂ ਇਹ ਵੀ ਗਲਤ ਆ। ਖੰਡ ਪਾਠ ਨਹੀਂ ਹੁੰਦਾ, ਅਖੰਡ ਪਾਠ ਹੁੰਦਾ, ਇਹਦੇ 'ਚ ਵੀ ਅਲੋਪ ਆ, ਇਸ ਲਈ ਇਹ ਵੀ ਜਿਹੜਾ ਸ਼ਬਦ ਆ ਉਹ ਗਲਤ ਹੋ ਜਾਂਦਾ। ਫਸਟ ਆਪਸ਼ਨ ਸਾਡੀ ਸਹੀ ਆ, ਇਤਰਾਜ਼। ਇਤਰਾਜ਼ ਦੇ ਵਿੱਚ ਕੋਈ ਵੀ ਸਵਰ ਅਲੋਪ ਨਹੀਂ ਹੋਇਆ, ਇਤਰਾਜ਼ ਇਸੇ ਤਰ੍ਹਾਂ ਹੀ ਲਿਖਿਆ ਜਾਂਦਾ ਤੇ ਇਸੇ ਤਰ੍ਹਾਂ ਹੀ ਬੋਲਿਆ ਵੀ ਜਾਂਦਾ। ਚੱਲਦੇ ਹਾਂ ਸਾਡੇ ਅਗਲੇ ਸਵਾਲ ਵੱਲ। ਅਗਲਾ ਸਾਡਾ ਸਵਾਲ ਹੈ, ਭਾਵਵਾਚਕ ਨਾਂਵ ਕਿਹੜਾ ਹੈ? ਨੰਬਰ ਇੱਕ ਤੇਲ, ਨੰਬਰ ਦੋ ਖੁਸ਼ੀ, ਨੰਬਰ ਤਿੰਨ ਫੌਜ, ਨੰਬਰ ਚਾਰ ਕੁਰਸੀ। ਪਿਆਰੇ ਵਿਦਿਆਰਥੀਓ, ਭਾਵਵਾਚਕ ਨਾਂਵ ਉਹ ਹੁੰਦਾ ਜਿਹਦੇ ਵਿੱਚ ਸਾਨੂੰ ਭਾਵਾਂ ਦਾ ਪਤਾ ਲੱਗਦਾ, ਅਹਿਸਾਸਾਂ ਦਾ ਪਤਾ ਲੱਗਦਾ, ਖੁਸ਼ੀ ਆ, ਗਮੀ ਆ, ਹਾਸਾ ਵਾ, ਰੋਣਾ ਵਾ, ਇਹ ਸਾਰੀਆਂ ਚੀਜ਼ਾਂ। ਤਾਂ ਨਾ ਤਾਂ ਇਹ ਤੇਲ ਹੋ ਸਕਦਾ, ਨਾ ਹੀ ਫੌਜ, ਨਾ ਹੀ ਕੁਰਸੀ। ਇਹਦਾ ਸਹੀ ਉੱਤਰ ਹੈ ਖੁਸ਼ੀ। ਖੁਸ਼ੀ ਭਾਵਵਾਚਕ ਨਾਂਵ ਆ। ਅੱਗੇ ਚੱਲਦੇ ਹਾਂ। ਉਦੇਸ਼ ਤੇ ਵਿਧੇਯ ਦਾ ਸੰਬੰਧ ਹੈ। ਇਹ ਪੇਪਰ 'ਚ ਬਹੁਤ ਵਾਰੀ ਸਵਾਲ ਆ ਚੁੱਕਿਆ। ਨੰਬਰ ਇੱਕ ਸ਼ਬਦ ਬਣਤਰ ਨਾਲ, ਨੰਬਰ ਦੋ ਧੁਨੀ ਬਿਉਂਤ ਨਾਲ, ਨੰਬਰ ਤਿੰਨ ਵਾਕ ਬਣਤਰ ਨਾਲ, ਨੰਬਰ ਚਾਰ ਉਪਵਾਕਾਂ ਨਾਲ। ਉਦੇਸ਼ ਤੇ ਵਿਧੇਯ ਦਾ ਕਿਹਦੇ ਨਾਲ ਸੰਬੰਧ ਆ? ਨਾ ਹੀ ਤਾਂ ਸ਼ਬਦ ਬਣਤਰ ਨਾਲ ਹੈ, ਨਾ ਹੀ ਧੁਨੀ ਬਿਉਂਤ ਨਾਲ ਹੈ, ਨਾ ਹੀ ਉਪਵਾਕਾਂ ਨਾਲ ਹੈ। ਇਹਦਾ ਸਹੀ ਉੱਤਰ ਹੈ ਜੀ ਵਾਕ ਬਣਤਰ ਨਾਲ। ਉਦੇਸ਼ ਤੇ ਵਿਧੇਯ ਕੀ ਹੈ? ਜਦੋਂ ਅਸੀਂ ਪੁਰਾਤਨ ਪੰਜਾਬੀ ਵਿਆਕਰਨ ਦੇਖਦੇ ਸੀ ਤਾਂ ਪੁਰਾਤਨ ਪੰਜਾਬੀ ਭਾਸ਼ਾ ਵਿਗਿਆਨੀਆਂ ਦੇ ਅਕੋਰਡਿੰਗ ਅਸੀਂ ਵਾਕ ਨੂੰ ਦੋ ਹਿੱਸਿਆਂ 'ਚ ਵੰਡਦੇ ਸੀ। ਇੱਕ ਹੁੰਦਾ ਸੀ ਉਹਦਾ ਉਦੇਸ਼ ਤੇ ਦੂਜਾ ਹੁੰਦਾ ਸੀ ਵਿਧੇਯ। ਉਦੇਸ਼ ਕੀ ਹੁੰਦਾ ਤੇ ਵਿਧੇਯ ਕੀ ਹੁੰਦਾ? ਉਦੇਸ਼ ਹੁੰਦਾ ਵਾ ਜੀ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਹਨੂੰ ਅਸੀਂ ਉਦੇਸ਼ ਕਹਿੰਦੇ ਹਾਂ। ਜਿਸ ਬਾਰੇ ਗੱਲ ਕੀਤੀ ਜਾਵੇ ਤਾਂ ਉਹ ਕੀ ਹੋ ਗਿਆ? ਉਦੇਸ਼। ਉਹਦੇ ਬਾਰੇ ਜੋ ਗੱਲ ਕੀਤੀ ਗਈ ਆ। ਵਿਧੇਯ ਕੀ ਆ? ਉਸ ਬਾਰੇ ਜੋ ਕਿਹਾ ਗਿਆ, ਜੋ ਕਿਹਾ ਗਿਆ। ਤਾਂ ਉਦੇਸ਼ ਤੇ ਵਿਧੇਯ ਕੀ ਆ ਕਿ ਵਾਕ ਦੇ ਵਿੱਚ ਜਿਹਦੇ ਬਾਰੇ ਕੋਈ ਗੱਲ ਕੀਤੀ ਜਾਵੇ ਉਹਨੂੰ ਅਸੀਂ ਉਦੇਸ਼ ਕਹਿੰਦੇ ਆ ਤੇ ਵਿਧੇਯ ਅਸੀਂ ਕਹਿੰਦੇ ਆ ਜੋ ਉਹਦੇ ਬਾਰੇ ਕਿਹਾ ਜਾਵੇ। ਜਿਵੇਂ ਉਦਾਹਰਨ ਵਜੋਂ ਸ਼ਾਮ ਬਿਮਾਰ ਹੈ। ਹੁਣ ਸ਼ਾਮ ਬਾਰੇ ਕੀ ਗੱਲ ਕੀਤੀ ਗਈ ਆ ਕਿ ਉਹ ਬਿਮਾਰ ਆ, ਤਾਂ ਉਦੇਸ਼ ਕੀ ਹੋਇਆ? ਸ਼ਾਮ, ਜਿਹਦੇ ਬਾਰੇ ਗੱਲ ਕੀਤੀ ਗਈ ਹੈ, ਤਾਂ ਇਹ ਹੈ ਉਦੇਸ਼। ਵਿਧੇਯ ਕੀ ਆ? ਉਹਦੇ ਬਾਰੇ ਜੋ ਗੱਲ ਕੀਤੀ ਗਈ ਆ, ਕੀ ਆ ਉਹ? ਉਹ ਬਿਮਾਰ ਆ, ਤਾਂ ਇਹ ਸਾਰਾ ਹੋਇਆ ਵਿਧੇਯ। ਇੱਕ ਗੱਲ ਯਾਦ ਰੱਖਿਓ, ਉਦੇਸ਼ ਹਮੇਸ਼ਾ ਵਾਕ ਦੇ ਪਹਿਲੇ ਹਿੱਸੇ ਦੇ ਵਿੱਚ ਹੀ ਹੁੰਦਾ ਵਾ ਜਾਂ ਕਰਤਾ ਦੀ ਜਗ੍ਹਾ ਦੇ ਉੱਤੇ ਹੁੰਦਾ। ਜਿਹੜੀ ਵੀ ਚੀਜ਼ ਕਰਤਾ ਵਾ, ਜਿਹੜਾ ਵੀ ਉਸ ਕੰਮ ਨੂੰ ਕਰਨ ਵਾਲਾ ਵਾ, ਉਹੀ ਉਦੇਸ਼ ਹੁੰਦਾ ਅਕਸਰ ਹੀ। ਜੇ ਕਰਤਾ ਨਾ ਵੀ ਹੋਵੇ ਤਾਂ ਵੀ ਵਾਕ ਦਾ ਪਹਿਲਾ ਹਿੱਸਾ ਜਿਹੜਾ ਉਹਨੂੰ ਅਸੀਂ ਉਦੇਸ਼ ਮੰਨਦੇ ਹਾਂ ਤੇ ਬਾਕੀ ਦੇ ਹਿੱਸੇ ਨੂੰ ਵਿਧੇਯ ਮੰਨਦੇ ਹਾਂ। ਤਾਂ ਇਹ ਪੁਰਾਤਨ ਜਿਹੜੀ ਸਾਡੀ ਪਰੰਪਰਾਗਤ ਭਾਸ਼ਾ ਵਿਗਿਆਨ ਆ ਉਹਦੇ ਅਕੋਰਡਿੰਗ ਅਸੀਂ ਵਾਕ ਨੂੰ ਇਹਦੇ ਇਹਦੇ ਵਿੱਚ ਵੰਡਦੇ ਸੀਗੇ। ਇਹ ਸੀਗਾ ਸਾਡਾ ਉਦੇਸ਼ ਤੇ ਵਿਧੇਯ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਹਨ। ਅਰਥ ਪਰਿਵਰਤਿਤ ਹੁੰਦਾ ਵੱਖਰੀਆਂ ਵੱਖਰੀਆਂ ਦਿਸ਼ਾਵਾਂ ਦੇ ਵਿੱਚ, ਉਹ ਕਿਹੜੀਆਂ-ਕਿਹੜੀਆਂ ਨੇ? ਨੰਬਰ ਇੱਕ ਅਰਥ ਵਿਸਥਾਰ, ਅਰਥ ਸੰਕੋਚ, ਅਰਥ ਵਿਗਿਆਨ। ਨੰਬਰ ਦੋ ਅਰਥ ਉਤਕਰਸ਼, ਅਰਥ ਅਪਕਰਸ਼, ਅਰਥ ਪਰਿਵਰਤਨ। ਨੰਬਰ ਤਿੰਨ ਅਰਥ ਸੰਕੋਚ, ਅਰਥ ਤ੍ਰਿਕਿਸ਼, ਅਰਥ ਵਿਕਾਸ। ਨੰਬਰ ਚਾਰ ਅਰਥ ਵਿਸਥਾਰ, ਅਰਥ ਸੰਕੋਚ ਤੇ ਅਰਥ ਆਦੇਸ਼। ਪਿਆਰੇ ਵਿਦਿਆਰਥੀਓ, ਪਹਿਲੀ ਆਪਸ਼ਨ ਦੇ ਵਿੱਚ ਦਿੱਤਾ ਅਰਥ ਵਿਸਥਾਰ, ਅਰਥ ਸੰਕੋਚ ਤੇ ਅਰਥ ਵਿਗਿਆਨ, ਇਹ ਦੋ ਤਾਂ ਠੀਕ ਆ, ਪਰ ਅਰਥ ਵਿਗਿਆਨ ਇੱਕ ਵੱਖਰਾ ਟੌਪਿਕ ਆ, ਇਹ ਪੂਰੇ ਦਾ ਪੂਰਾ ਇੱਕ ਵੱਖਰਾ ਕਨਸੈਪਟ ਆ, ਇਹ ਇਹਦੇ ਅੰਡਰ ਨਹੀਂ ਆਉਂਦਾ, ਇਸ ਕਰਕੇ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਦੂਸਰੀ ਆਪਸ਼ਨ ਹੈ ਅਰਥ ਉਤਕਰਸ਼, ਅਰਥ ਅਪਕਰਸ਼ ਤੇ ਅਰਥ ਪਰਿਵਰਤਨ। ਅਰਥ ਪਰਿਵਰਤਨ ਦੀਆਂ ਹੀ ਅਸੀਂ ਦਿਸ਼ਾਵਾਂ ਜਿਹੜੀਆਂ ਉਹ ਦੇਖ ਰਹੇ ਹਾਂ, ਤਾਂ ਇਹ ਜਿਹੜੀ ਆਪਸ਼ਨ ਆ ਇਹ ਵੀ ਇਹਦੇ ਵਿੱਚ ਗਲਤ ਆ, ਇਸ ਕਰਕੇ ਇਹ ਵੀ ਗਲਤ ਹੋ ਜਾਂਦਾ, ਕਿਉਂਕਿ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਹੀ ਤਾਂ ਅਸੀਂ ਦੱਸਣੀਆਂ ਨੇ, ਤਾਂ ਇਹ ਜਿਹੜਾ ਵਾ ਗਲਤ ਆ। ਉਸ ਤੋਂ ਬਾਅਦ ਹੈ ਅਰਥ ਸੰਕੋਚ, ਅਰਥ ਤ੍ਰਿਕਿਸ਼ ਤੇ ਅਰਥ ਵਿਕਾਸ। ਅਰਥ ਵਿਕਾਸ ਵੀ ਇੱਕ ਵੱਖਰਾ ਟੌਪਿਕ ਆ। ਸਾਡੇ ਕੋਲ ਸਹੀ ਆਪਸ਼ਨ ਬਚਦੀ ਆ ਅਰਥ ਵਿਸਥਾਰ, ਅਰਥ ਸੰਕੋਚ ਤੇ ਅਰਥ ਆਦੇਸ਼। ਇਹ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਨੇ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ ਕਿਹੜਾ ਅਰਥ ਗਲਤ ਹੈ। ਹੁਣ ਅਸੀਂ ਗਲਤ ਦੱਸਣਾ, ਸਵਾਲ ਨੂੰ ਬਹੁਤ ਚੰਗੀ ਤਰ੍ਹਾਂ ਵੇਖਿਆ ਕਰੋ, ਇਹਨਾਂ ਵਿੱਚੋਂ ਕਿਹੜਾ ਗਲਤ ਹੈ ਇਹ ਦੱਸਣਾ। ਨੰਬਰ ਇੱਕ ਲਾਂਗ ਪੈਰੋਲ ਦੀ ਉਪਜ ਹੈ। ਨੰਬਰ ਦੋ ਲਾਂਗ ਪੈਰੋਲ ਦਾ ਸਾਧਨ ਹੈ। ਨੰਬਰ ਤਿੰਨ ਪੈਰੋਲ ਲਾਂਗ ਦਾ ਕਾਰਜਕਾਰੀ ਪੱਖ ਨਹੀਂ ਹੈ। ਨੰਬਰ ਚਾਰ ਲਾਂਗ ਵਿੱਚੋਂ ਪੈਰੋਲ ਖਾਰਜ ਕੀਤਾ ਜਾ ਸਕਦਾ ਹੈ। ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਲਾਂਗ ਤੇ ਪੈਰੋਲ ਕੀ ਆ। ਲਾਂਗ ਪਿਆਰੇ ਵਿਦਿਆਰਥੀਓ ਭਾਸ਼ਾ ਹੁੰਦੀ ਆ, ਕੋਈ ਵੀ ਭਾਸ਼ਾ ਜਿਹਨੂੰ ਸਾਰੇ ਭਾਸ਼ਾਈ ਬੁਲਾਰੇ ਸੇਮ ਸਮਝਦੇ ਆ। ਜਿਵੇਂ ਅਸੀਂ ਪੰਜਾਬੀ ਭਾਸ਼ਾ ਦੇ ਬੁਲਾਰੇ ਆ ਤਾਂ ਪੰਜਾਬੀ ਭਾਸ਼ਾ ਦੀ ਜਿਹੜੀ ਗ੍ਰਾਮਰ ਆ ਉਹਨੂੰ ਅਸੀਂ ਲਾਂਗ ਕਹਾਂਗੇ, ਜਿਹੜੀ ਕਿ ਸਾਰਿਆਂ ਲਈ ਇੱਕੋ ਜਿਹੀ ਆ। ਪੰਜਾਬੀ ਭਾਸ਼ਾ ਦੀ ਪੂਰੀ ਦੀ ਪੂਰੀ ਗ੍ਰਾਮਰ ਦੇ ਜਿੰਨੇ ਵੀ ਪੈਟਰਨ ਨੇ ਉਹ ਸਾਰੇ ਹੀ ਪੰਜਾਬੀ ਭਾਸ਼ਾਈ ਬੁਲਾਰਿਆਂ ਲਈ ਸੇਮ ਹੋਣਗੇ। ਪੈਰੋਲ ਕੀ ਹੁੰਦਾ ਵਾ? ਪੈਰੋਲ ਹੁੰਦਾ ਸਾਡਾ ਵਿਅਕਤੀਗਤ ਉਚਾਰ। ਹੁਣ ਅਸੀਂ ਸਾਰੇ ਹੀ ਪੰਜਾਬੀ ਭਾਸ਼ਾ ਦੇ ਬੁਲਾਰੇ ਆ, ਪਰ ਪੰਜਾਬੀ ਭਾਸ਼ਾ ਨੂੰ ਬੋਲਣ ਦਾ, ਪੰਜਾਬੀ ਭਾਸ਼ਾ ਨੂੰ ਪ੍ਰੈਜ਼ੈਂਟ ਕਰਨ ਦਾ ਸਾਡਾ ਤਰੀਕਾ ਸਾਰਿਆਂ ਦਾ ਵੱਖੋ ਵੱਖਰਾ ਵਾ, ਇਹਨੂੰ ਅਸੀਂ ਪੈਰੋਲ ਕਹਿੰਦੇ ਆ। ਤਾਂ ਲਾਂਗ ਸਾਡਾ ਸਮੂਹਿਕ ਸਿਸਟਮ ਹੁੰਦਾ ਵਾ ਤੇ ਪੈਰੋਲ ਸਾਡਾ ਵਿਅਕਤੀਗਤ ਉਚਾਰ ਹੁੰਦਾ। ਜੇ ਤੁਸੀਂ ਮਾਝੇ ਸਾਈਡ ਦੇ ਹੋ ਤਾਂ ਤੁਸੀਂ ਮਾਝੀ ਭਾਸ਼ਾ ਦੇ ਵਿੱਚ ਗੱਲ ਕਰੋਗੇ, ਉਪਭਾਸ਼ਾ ਦੇ ਵਿੱਚ। ਜੇ ਤੁਸੀਂ ਮਾਲਵੀ ਮਾਲਵੇ ਸਾਈਡ ਦੇ ਹੋ ਤਾਂ ਤੁਸੀਂ ਮਲਵਈ ਉਪਭਾਸ਼ਾ ਦੇ ਵਿੱਚ ਗੱਲ ਕਰੋਗੇ। ਇਸੇ ਤਰ੍ਹਾਂ ਹੀ ਤੁਹਾਡਾ ਗੱਲ ਕਰਨ ਦਾ ਵੱਖਰਾ ਤਰੀਕਾ ਵੀ ਹੋਊਗਾ ਬਾਕੀਆਂ ਨਾਲੋਂ। ਈਵਨ ਤੁਹਾਡੇ ਆਪਣੇ ਘਰਦਿਆਂ ਦੇ ਅੰਦਰ ਤੁਹਾਡਾ ਗੱਲ ਕਰਨ ਦਾ ਤਰੀਕਾ ਵੱਖਰਾ ਹੋ ਸਕਦਾ। ਹੁਣ ਅਸੀਂ ਦੇਖਦੇ ਹਾਂ ਕਿ ਲਾਂਗ ਤੇ ਪੈਰੋਲ ਸਾਨੂੰ ਸਮਝ ਆ ਗਿਆ ਕੀ ਹੁੰਦਾ। ਹੁਣ ਅਸੀਂ ਆਪਸ਼ਨਸ ਦੇਖਦੇ ਹਾਂ। ਲਾਂਗ ਪੈਰੋਲ ਦੀ ਉਪਜ ਹੈ, ਇਹ ਗੱਲ ਬਿਲਕੁਲ ਠੀਕ ਆ, ਇਸ ਕਰਕੇ ਆਪਸ਼ਨ ਗਲਤ ਹੋ ਜਾਂਦੀ ਹੈ ਕਿਉਂਕਿ ਲਾਂਗ ਸੱਚੀ ਹੋਈ ਪੈਰੋਲ ਦੀ ਉਪਜ ਆ। ਉਸ ਤੋਂ ਬਾਅਦ ਲਾਂਗ ਪੈਰੋਲ ਦਾ ਸਾਧਨ ਹੈ, ਇਹ ਵੀ ਠੀਕ ਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਗਈ। ਪੈਰੋਲ ਲਾਂਗ ਦਾ ਕਾਰਜਕਾਰੀ ਪੱਖ ਨਹੀਂ ਹੈ ਤੇ ਚੌਥੀ ਆਪਸ਼ਨ ਹੈ ਲਾਂਗ ਵਿੱਚੋਂ ਪੈਰੋਲ ਖਾਰਜ ਕੀਤਾ ਜਾ ਸਕਦਾ ਹੈ। ਹਾਂਜੀ, ਲਾਂਗ ਚੋਂ ਅਸੀਂ ਪੈਰੋਲ ਖਾਰਜ ਕਰ ਸਕਦੇ ਹਾਂ, ਅਸੀਂ ਬਿਲਕੁਲ ਟੈਕਨੀਕਲ ਭਾਸ਼ਾ ਦੇ ਵਿੱਚ ਵੀ ਗੱਲ ਕਰ ਸਕਦੇ ਹਾਂ, ਤਾਂ ਇਹ ਵੀ ਆਪਸ਼ਨ ਜਿਹੜੀ ਹੈ ਗਲਤ ਹੋ ਜਾਂਦੀ ਹੈ। ਸਹੀ ਆਪਸ਼ਨ ਹੈ ਪੈਰੋਲ ਲਾਂਗ ਦਾ ਕਾਰਜਕਾਰੀ ਪੱਖ ਨਹੀਂ ਹੈ, ਜਦ ਕਿ ਪੈਰੋਲ ਹੀ ਲਾਂਗ ਦਾ ਕਾਰਜਕਾਰੀ ਪੱਖ ਆ। ਅਸੀਂ ਭਾਸ਼ਾ ਸਿੱਖਦੇ ਹਾਂ, ਭਾਸ਼ਾ ਸਿੱਖਣ ਤੋਂ ਬਾਅਦ ਉਹਨੂੰ ਵਿਅਕਤੀਗਤ ਪੱਧਰ ਦੇ ਉੱਤੇ ਪੈਰੋਲ ਰਾਹੀਂ ਹੀ ਪ੍ਰਗਟਾਉਂਦੇ ਹਾਂ, ਤਾਂ ਪੈਰੋਲ ਲਾਂਗ ਦਾ ਕਾਰਜਕਾਰੀ ਪੱਖ ਨਹੀਂ ਹੈ। ਇਹ ਚੀਜ਼ ਗਲਤ ਆ, ਸਾਨੂੰ ਗਲਤ ਪੁੱਛਿਆ ਗਿਆ ਸੀ, ਇਸ ਕਰਕੇ ਇਹ ਆਪਸ਼ਨ ਬਿਲਕੁਲ ਸਹੀ ਬੈਠਦੀ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਇਕਾਲਕ ਅਤੇ ਕਾਲਕ੍ਰਮਿਕ ਦੇਣ ਹੈ। ਨੰਬਰ ਇੱਕ ਚੋਮਸਕੀ ਦੀ, ਨੰਬਰ ਦੋ ਸਸਿਓਰ ਦੀ, ਨੰਬਰ ਤਿੰਨ ਰੋਮਨ ਜੈਕਬਸਨ ਦੀ, ਨੰਬਰ ਚਾਰ ਪਾਲ ਸਾਰਤਰ ਦੀ। ਨਾ ਤਾਂ ਇਹ ਚੋਮਸਕੀ ਦੀ ਦੇਣ ਹੈ, ਨਾ ਹੀ ਰੋਮਨ ਜੈਕਬਸਨ ਦੀ, ਨਾ ਹੀ ਪਾਲ ਸਾਰਤਰ ਦੀ। ਇਹ ਕਨਸੈਪਟ ਹੈ ਜੀ ਸਸਿਓਰ ਦਾ। ਸਸਿਓਰ ਨੇ ਸਾਨੂੰ ਇਕਾਲਕ ਤੇ ਦੁਕਾਲਕ ਦਾ ਕਨਸੈਪਟ ਦਿੱਤਾ। ਇਕਾਲਕ ਤੇ ਦੁਕਾਲਕ ਹੈ ਕੀ ਆ? ਪਹਿਲਾਂ ਭਾਸ਼ਾ ਦੇ ਵਿੱਚ ਜਿਹੜਾ ਕਾਲਕ੍ਰਮਿਕ ਹੀ ਹੁੰਦਾ ਸੀਗਾ ਸਾਡੇ ਕੋਲੇ, ਅਸੀਂ ਸਿਰਫ ਕਾਲਕ੍ਰਮਿਕ ਤੌਰ ਦੇ ਉੱਤੇ ਹੀ ਭਾਸ਼ਾ ਦੀਆਂ ਦਿਸ਼ਾਵਾਂ ਨੂੰ ਦੇਖਦੇ ਸੀ ਜਾਂ ਭਾਸ਼ਾ ਵਿੱਚ ਪਰਿਵਰਤਨ ਨੂੰ ਸਮਝ ਪਾਉਂਦੇ ਸੀ। ਇਹਦਾ ਮਤਲਬ ਕੀ ਸੀਗਾ ਕਿ ਅਸੀਂ ਕਿਸੇ ਵੀ ਭਾਸ਼ਾ ਦੇ ਅੰਦਰ ਜੋ ਕੁਝ ਵੀ ਵਾਪਰ ਰਿਹਾ ਉਹਨੂੰ ਜਾਣਨ ਦੇ ਲਈ ਉਹਦਾ ਇਤਿਹਾਸ ਚੱਕ ਕੇ ਦੇਖਦੇ ਸੀ ਕਿ ਇਤਿਹਾਸ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਨਾਲ ਇਹ ਅਰਥ ਜਿਹੜਾ ਪਰਿਵਰਤਿਤ ਹੋ ਰਿਹਾ ਜਾਂ ਅੱਜ ਭਾਸ਼ਾ ਦੀ ਸਥਿਤੀ ਕੀ ਆ। ਪਰ ਸਸਿਓਰ ਨੇ ਇੱਕ ਵੱਖਰਾ ਕਨਸੈਪਟ ਸਾਨੂੰ ਦਿੱਤਾ, ਇਕਾਲਕ ਕਨਸੈਪਟ। ਉਹਦਾ ਇਹ ਮੰਨਣਾ ਸੀਗਾ ਕਿ ਸਾਨੂੰ ਭਾਸ਼ਾ ਨੂੰ ਸਮਝਣ ਦੇ ਲਈ ਜਾਂ ਭਾਸ਼ਾ ਵਿਗਿਆਨ ਦੇ ਨਿਯਮ ਘੜਨ ਦੇ ਲਈ ਸਾਨੂੰ ਇਤਿਹਾਸ 'ਚ ਜਾਣ ਦੀ ਲੋੜ ਨਹੀਂ, ਬਲਕਿ ਅਸੀਂ ਹੁਣ ਦੀ ਸਥਿਤੀ ਦੇ ਵਿੱਚੋਂ ਵੀ ਨਤੀਜੇ ਜਿਹੜੇ ਉਹ ਕੱਢ ਸਕਦੇ ਹਾਂ। ਇਹਦੇ ਲਈ ਉਹਨਾਂ ਨੇ ਇੱਕ ਉਦਾਹਰਣ ਦਿੱਤੀ। ਉਹ ਕਹਿੰਦੇ ਮੰਨ ਲਓ ਕਿ ਤੁਸੀਂ ਸ਼ਤਰੰਜ ਦੀ ਖੇਡ ਖੇਡ ਰਹੇ ਹੋ, ਤੁਹਾਡੇ ਕੋਲ ਕੋਈ ਆ ਕੇ ਖੜ ਗਿਆ ਜਿਹਨੇ ਤੁਹਾਨੂੰ ਹੁਣੇ ਹੀ ਜੁਆਇਨ ਕੀਤਾ ਵਾ, ਉਹਨੂੰ ਇਹ ਤਾਂ ਨਹੀਂ ਪਤਾ ਕਿ ਤੁਸੀਂ ਪਿੱਛੇ ਕਿਹੜੀਆਂ-ਕਿਹੜੀਆਂ ਚਾਲਾਂ ਚੱਲੀਆਂ ਨੇ, ਪਰ ਉਹ ਤੁਹਾਡੀ ਹੁਣ ਦੀ ਸਥਿਤੀ ਦੇਖ ਕੇ ਇਹ ਦੱਸ ਸਕਦਾ ਕਿ ਅੱਗੇ ਤੁਸੀਂ ਕਿਹੜੀ ਚਾਲ ਚੱਲਣ ਵਾਲੇ ਹੋ। ਇਹਦੇ ਲਈ ਉਹਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਕਿ ਇਸ ਤੋਂ ਪਹਿਲਾਂ ਤੁਸੀਂ ਕਿਹੜੀਆਂ-ਕਿਹੜੀਆਂ ਚਾਲਾਂ ਚੱਲ ਚੁੱਕੇ ਹੋ। ਤਾਂ ਇਸੇ ਤਰ੍ਹਾਂ ਉਹ ਕਹਿੰਦਾ ਕਿ ਭਾਸ਼ਾ ਨੂੰ ਸਮਝਣ ਲਈ, ਭਾਸ਼ਾਈ ਵਰਤਾਰੇ ਨੂੰ ਸਮਝਣ ਦੇ ਲਈ ਸਾਨੂੰ ਪਿੱਛੇ ਜਾਣ ਦੀ ਲੋੜ ਨਹੀਂ ਜਾਂ ਇਤਿਹਾਸ ਫਰੋਲਣ ਦੀ ਲੋੜ ਨਹੀਂ, ਅਸੀਂ ਅੱਜ ਦੀ ਡੇਟ ਦੇ ਵਿੱਚ ਵੀ ਭਾਸ਼ਾ ਦੀਆਂ ਸਹੀ ਚੀਜ਼ਾਂ ਨੂੰ ਪਛਾਣ ਸਕਦੇ ਹਾਂ। ਇਹਨੂੰ ਅਸੀਂ ਕਾਲਕ ਵਿਧੀ ਕਹਿੰਦੇ ਹਾਂ ਤੇ ਕਾਲਕ੍ਰਮਿਕ ਹੈਗੀ ਆ ਜਿਹਦੇ ਰਾਹੀਂ ਅਸੀਂ ਭਾਸ਼ਾ ਦੇ ਇਤਿਹਾਸ ਦੇ ਵਿੱਚ ਜਾ ਕੇ ਉਹਦੇ ਵਿੱਚੋਂ ਚੀਜ਼ਾਂ ਨੂੰ ਵੇਖਦੇ ਹਾਂ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਬੋਲਾਂ ਨੂੰ ਲਿਖਤ ਰੂਪ ਵਿੱਚ ਢਾਲਣ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕਿਹਾ ਜਾਂਦਾ ਹੈ। ਨੰਬਰ ਇੱਕ ਲਿਪੀ, ਨੰਬਰ ਦੋ ਭਾਸ਼ਾ, ਨੰਬਰ ਤਿੰਨ ਉਪਭਾਸ਼ਾ, ਨੰਬਰ ਚਾਰ ਵਿਅਕਤੀ ਭਾਸ਼ਾ। ਨਾ ਤਾਂ ਇਹ ਵਿਅਕਤੀ ਭਾਸ਼ਾ ਹੈ, ਨਾ ਹੀ ਇਹ ਉਪਭਾਸ਼ਾ ਹੈ, ਨਾ ਹੀ ਇਹ ਭਾਸ਼ਾ ਹੈ। ਇਹਦਾ ਸਹੀ ਉੱਤਰ ਹੈ ਜੀ ਲਿਪੀ। ਜਦੋਂ ਅਸੀਂ ਬੋਲਾਂ ਨੂੰ ਲਿਖਤੀ ਰੂਪ ਦੇ ਵਿੱਚ ਅੰਕਿਤ ਕਰਦੇ ਹਾਂ ਤਾਂ ਉਹਨਾਂ ਨੂੰ ਅਸੀਂ ਲਿਪੀ ਕਹਿੰਦੇ ਹਾਂ, ਤੇ ਜਿਹੜੇ ਅਸੀਂ ਸ਼ਬਦਾਂ ਨੂੰ ਲਿਖਤੀ ਰੂਪ ਦੇ ਵਿੱਚ ਅੰਕਿਤ ਕੀਤਾ ਵਾ ਉਹਨਾਂ ਨੂੰ ਅਸੀਂ ਲਿਪੀ ਚਿੰਨ੍ਹ ਕਹਿੰਦੇ ਹਾਂ। ਜਿਵੇਂ ਊੜਾ, ਆੜਾ, ਈੜੀ, ਇਹ ਸਾਡੇ ਲਿਪੀ ਚਿੰਨ੍ਹ ਨੇ। ਕੱਲਾ ਊੜਾ, ਆੜਾ, ਈੜੀ ਨਹੀਂ, ਸਾਰੇ ਦੇ ਸਾਰੇ ਜਿੰਨੇ ਵੀ ਸਾਡੇ ਹੈਗੇ ਨੇ ਉਹ ਸਾਰੇ ਸਾਡੇ ਲਿਪੀ ਚਿੰਨ੍ਹ ਨੇ, ਪਰ ਇਹ ਪੂਰੀ ਦੀ ਪੂਰੀ ਵਰਣਮਾਲਾ ਨੂੰ ਅਸੀਂ ਲਿਪੀ ਕਹਾਂਗੇ। ਅੱਗੇ ਚੱਲਦੇ ਹਾਂ।
ਸਾਡਾ ਅਗਲਾ ਸਵਾਲ ਹੈ, ਪਿੱਚ ਜਾਂ ਤਾਨ ਕਿਸ ਨੂੰ ਕਿਹਾ ਜਾਂਦਾ ਹੈ? ਨੰਬਰ ਇੱਕ ਸੁਰਤੰਦਾਂ ਦਾ ਉਤਰਾਅ ਚੜ੍ਹਾਅ, ਨੰਬਰ ਦੋ ਸੁਰਤੰਦਾਂ ਦੇ ਕੰਬਣ ਦੀ ਗਤੀ ਨੂੰ, ਨੰਬਰ ਤਿੰਨ ਸੁਰਤੰਦਾਂ ਤੇ ਬਲ ਪੈਣ ਨੂੰ, ਨੰਬਰ ਚਾਰ ਇਹਨਾਂ ਵਿੱਚੋਂ ਕੋਈ ਵੀ ਨਹੀਂ। ਪਹਿਲਾਂ ਤਾਂ ਆਪਾਂ ਚੌਥੀ ਆਪਸ਼ਨ ਖਾਰਜ ਕਰ ਦਿੰਦੇ ਹਾਂ, ਇਹਨਾਂ ਚੋਂ ਕੋਈ ਵੀ ਨਹੀਂ, ਇਹਨਾਂ ਚੋਂ ਕੋਈ ਤਾਂ ਹੋਊਗਾ ਹੀ। ਤਾਂ ਸਾਡੇ ਕੋਲ ਰਹਿ ਗਈਆਂ ਤਿੰਨ ਆਪਸ਼ਨਸ। ਪਹਿਲਾ ਹੈ ਸੁਰਤੰਦਾਂ ਦਾ ਉਤਰਾਅ ਚੜ੍ਹਾਅ, ਨਹੀਂ ਜੀ, ਇਹ ਵੀ ਆਪਸ਼ਨ ਗਲਤ ਆ। ਸੁਰਤੰਦਾਂ ਤੇ ਬਲ ਪੈਣ ਨੂੰ ਵੀ ਨਹੀਂ ਕਹਿੰਦੇ, ਇਹ ਆਪਸ਼ਨ ਵੀ ਗਲਤ ਹੈ। ਸਾਡੇ ਕੋਲ ਸਹੀ ਆਪਸ਼ਨ ਹੈ ਸੁਰਤੰਦਾਂ ਦੇ ਕੰਬਣ ਦੀ ਗਤੀ ਨੂੰ। ਜਦੋਂ ਵੀ ਅਸੀਂ ਕੋਈ ਸ਼ਬਦ ਬੋਲਦੇ ਹਾਂ ਤਾਂ ਸਾਡੀਆਂ ਸੁਰਤੰਦਾਂ ਕੰਬਦੀਆਂ ਨੇ, ਉਹਨਾਂ ਦੇ ਕੰਬਣ ਦੀ ਰਫ਼ਤਾਰ ਨੂੰ, ਉਹਨਾਂ ਦੇ ਕੰਬਣ ਦੀ ਗਤੀ ਆ, ਉਹਨੂੰ ਅਸੀਂ ਪਿੱਚ ਜਾਂ ਤਾਨ ਕਹਿੰਦੇ ਹਾਂ, ਤੇ ਪਿੱਚ ਜਾਂ ਤਾਨ ਤੋਂ ਹੀ ਅੱਗੇ ਸੁਰ ਬਣਦੀ ਆ। ਅੱਗੇ ਚੱਲਦੇ ਹਾਂ। ਪ੍ਰਾਣਤਾ ਦਾ ਸੰਬੰਧ ਹੈ ਨੰਬਰ ਇੱਕ ਧੁਨੀਆਂ ਨਾਲ, ਨੰਬਰ ਦੋ ਸਵਰ ਤੇ ਵਿਅੰਜਨਾਂ ਦੇ ਸੰਯੋਗ ਨਾਲ, ਨੰਬਰ ਤਿੰਨ ਉਚਾਰਨ ਸਥਾਨ ਨਾਲ, ਨੰਬਰ ਚਾਰ ਸਾਹ ਦੀ ਮਾਤਰਾ ਨਾਲ। ਪ੍ਰਾਣਤਾ ਦਾ ਸੰਬੰਧ ਪਿਆਰੇ ਵਿਦਿਆਰਥੀਓ ਨਾ ਤਾਂ ਧੁਨੀਆਂ ਨਾਲ ਹੈ, ਨਾ ਹੀ ਸਵਰ ਤੇ ਵਿਅੰਜਨਾਂ ਦੇ ਸੰਯੋਗ ਨਾਲ ਹੈ, ਨਾ ਹੀ ਉਚਾਰਨ ਸਥਾਨ ਨਾਲ ਹੈ। ਇਹਦਾ ਸਹੀ ਉੱਤਰ ਹੈ ਸਾਹ ਦੀ ਮਾਤਰਾ ਦੇ ਨਾਲ। ਪ੍ਰਾਣਤਾ ਦਾ ਮਤਲਬ ਹੀ ਸਾਹ ਦੀ ਮਾਤਰਾ ਵਾ, ਤਾਂ ਸਾਹ ਦੀ ਮਾਤਰਾ ਦੇ ਆਧਾਰ ਤੇ ਜਾਂ ਪ੍ਰਾਣਤਾ ਦੇ ਆਧਾਰ ਤੇ ਅਸੀਂ ਦੋ ਤਰ੍ਹਾਂ ਦੀਆਂ ਧੁਨੀਆਂ ਅੰਕਿਤ ਕਰਦੇ ਹਾਂ। ਇੱਕ ਹੈਗੀਆਂ ਮਹਾਪ੍ਰਾਣ, ਜਿਹੜੀਆਂ ਮੈਂ ਕੱਲ੍ਹ ਵੀ ਕਰਾਈਆਂ ਸੀ ਤੁਹਾਨੂੰ, ਤੇ ਦੂਜੀਆਂ ਨੇ ਅਲਪ ਪ੍ਰਾਣ। ਅਲਪ ਪ੍ਰਾਣ ਤਾਂ ਅਲਪ ਪ੍ਰਾਣ ਤੇ ਮਹਾਪ੍ਰਾਣ ਇਹ ਦੋ ਧੁਨੀਆਂ ਬਣਦੀਆਂ ਨੇ ਜਿਹੜੀਆਂ ਸਾਹ ਦੀ ਮਾਤਰਾ ਦੇ ਆਧਾਰ ਤੇ ਆ। ਅੱਗੇ ਚੱਲਦੇ ਹਾਂ। ਨੋਮ ਚਮਸਕੀ ਦੇ ਭਾਸ਼ਾ ਸੰਕਲਪ ਹਨ। ਨੰਬਰ ਇੱਕ ਭਾਸ਼ਾ ਯੋਗਤਾ ਅਤੇ ਸਾਹਿਤ ਯੋਗਤਾ, ਨੰਬਰ ਦੋ ਗਤੀਸ਼ੀਲ ਅਤੇ ਗਤੀ ਰਹਿਤ ਭਾਸ਼ਾ ਰੂਪ, ਨੰਬਰ ਤਿੰਨ ਭਾਸ਼ਾ ਯੋਗਤਾ ਤੇ ਭਾਸ਼ਾ ਨਿਭਾਓ, ਨੰਬਰ ਚਾਰ ਅਮੂਰਤ ਅਤੇ ਸਮੂਰਤ ਭਾਸ਼ਾ ਰੂਪ। ਨਾ ਤਾਂ ਭਾਸ਼ਾ ਯੋਗਤਾ ਤੇ ਸਾਹਿਤ ਰੂਪ ਆ, ਭਾਸ਼ਾ ਯੋਗਤਾ ਹੈ ਪਰ ਸਾਹਿਤ ਰੂਪ ਨਹੀਂ ਆ, ਇਸ ਲਈ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਗਤੀਸ਼ੀਲ ਅਤੇ ਗਤੀ ਰਹਿਤ ਭਾਸ਼ਾ ਰੂਪ, ਇਹ ਉਹਦਾ ਕਨਸੈਪਟ ਨਹੀਂ ਆ। ਉਸ ਤੋਂ ਬਾਅਦ ਅਮੂਰਤ ਤੇ ਸਮੂਰਤ ਭਾਸ਼ਾ ਰੂਪ, ਇਹ ਵੀ ਉਹਦਾ ਕਨਸੈਪਟ ਨਹੀਂ ਆ। ਸਹੀ ਉੱਤਰ ਹੈ ਭਾਸ਼ਾ ਯੋਗਤਾ ਤੇ ਭਾਸ਼ਾ ਨਿਭਾਓ। ਇਹ ਪਿਛਲੀ ਵੀਡੀਓ ਦੇ ਵਿੱਚ ਮੈਂ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਸੀ ਕਿ ਯੋਗਤਾ ਤੇ ਨਿਭਾਓ ਕੀ ਹੁੰਦਾ। ਤੁਸੀਂ ਪਿਛਲੀ ਵੀਡੀਓ ਦੇ ਵਿੱਚ ਜਾ ਕੇ ਇਹ ਕਨਸੈਪਟ ਚੰਗੀ ਤਰ੍ਹਾਂ ਸਮਝ ਸਕਦੇ ਹੋ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਚਿਹਨਕ ਅਤੇ ਚਿਹਨਤ ਦਾ ਸੰਬੰਧ ਹੈ। ਨੰਬਰ ਇੱਕ ਕੁਦਰਤੀ, ਨੰਬਰ ਦੋ ਸੁਮੇਲਮਈ, ਨੰਬਰ ਤਿੰਨ ਸਾਰਥਕ, ਨੰਬਰ ਚਾਰ ਆਪ ਹੁਦਰਾ। ਚਿਹਨਕ ਤੇ ਚਿਹਨਤ ਦਾ ਸੰਬੰਧ ਨਾ ਤਾਂ ਇਹ ਕੁਦਰਤੀ ਹੁੰਦਾ, ਨਾ ਹੀ ਸੁਮੇਲਮਈ, ਨਾ ਹੀ ਸਾਰਥਕ। ਇਹਦਾ ਸਹੀ ਉੱਤਰ ਹੈ ਜੀ ਆਪ ਹੁਦਰਾ। ਚਿਹਨਕ ਤੇ ਚਿਹਨਤ ਹਮੇਸ਼ਾ ਆਪ ਹੁਦਰੇ ਹੁੰਦੇ ਆ। ਚਿਹਨਕ ਤੇ ਚਿਹਨਤ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਕਿ ਚਿਹਨਕ ਤੇ ਚਿਹਨਤ ਕੀ ਹੁੰਦਾ ਵਾ, ਤੇ ਇਹ ਸਸਿਓਰ ਦਾ ਕਨਸੈਪਟ ਹੈ, ਇਹ ਵੀ ਅਸੀਂ ਪਹਿਲਾਂ ਜਾਣ ਲਿਆ ਵਾ। ਆਪ ਹੁਦਰਾ ਕਿਵੇਂ ਹੁੰਦਾ? ਜੇ ਇਹ ਆਪ ਹੁਦਰਾ ਨਾ ਹੁੰਦਾ ਤਾਂ ਸਾਡੇ ਕੋਲੇ ਸਿਰਫ ਤੇ ਸਿਰਫ ਇੱਕੋ ਭਾਸ਼ਾ ਹੋਣੀ ਸੀ, ਫਿਰ ਸਾਨੂੰ ਵਧੇਰੇ ਭਾਸ਼ਾਵਾਂ ਦੀ ਲੋੜ ਨਹੀਂ ਸੀ ਪੈਣੀ। ਫੋਰ ਐਗਜ਼ਾਮਪਲ, ਸਾਡੇ ਜਿਹੜੇ ਜਾਨਵਰ ਨੂੰ ਬਿੱਲੀ ਕਹਿੰਦੇ ਆ, ਉਹਨੂੰ ਹੋਰ ਭਾਸ਼ਾ ਦੇ ਵਿੱਚ ਹੋਰ ਸ਼ਬਦ ਨਾਲ ਕਿਉਂ ਸੰਬੋਧਿਤ ਕੀਤਾ ਜਾਂਦਾ? ਇਹਦੇ ਪਿੱਛੇ ਕੋਈ ਸਾਇੰਸ ਨਹੀਂ ਹੈਗੀ, ਇਹਦੇ ਪਿੱਛੇ ਕੋਈ ਲੌਜਿਕ ਨਹੀਂ ਹੈਗਾ।
ਮੰਨ ਲਓ ਤੁਸੀਂ ਕੋਈ ਖਾਸ ਭਾਸ਼ਾ ਬੋਲਦੇ ਹੋ, ਜਿਵੇਂ ਆਪਾਂ ਪੰਜਾਬੀ ਭਾਸ਼ਾ ਬੋਲਦੇ ਹਾਂ। ਪੰਜਾਬੀ ਭਾਸ਼ਾ ਦੇ ਵਿੱਚ ਜੇ ਕਿਸੇ ਚੀਜ਼ ਦਾ ਕੋਈ ਨਾਮ ਰੱਖ ਦਿੱਤਾ ਗਿਆ, ਉਹ ਨਾਮ ਰੱਖਣ ਦੇ ਪਿੱਛੇ ਕਾਰਨ ਕੀ ਆ, ਇਹ ਅਸੀਂ ਸਿੱਧ ਨਹੀਂ ਕਰ ਸਕਦੇ। ਜੇ ਸਾਡੇ ਭਾਸ਼ਾਈ ਪਰਿਵਾਰ ਨੂੰ ਇਹ ਮਨਜ਼ੂਰ ਆ ਕਿ ਇਸ ਚੀਜ਼ ਨੂੰ ਘੋੜਾ ਹੀ ਕਿਹਾ ਜਾਵੇ, ਇਹਨੂੰ ਗਧਾ ਕਿਹਾ ਜਾਵੇ, ਤਾਂ ਅਸੀਂ ਉਸ ਚੀਜ਼ ਨੂੰ ਘੋੜਾ ਹੀ ਕਹਾਂਗੇ, ਉਸ ਜਾਨਵਰ ਨੂੰ ਗਧਾ ਹੀ ਕਹਾਂਗੇ, ਕਿਉਂਕਿ ਉਹ ਸਾਡੇ ਭਾਸ਼ਾਈ ਸਮੂਹ ਨੂੰ ਮਨਜ਼ੂਰ ਆ। ਤਾਂ ਇਹ ਹਮੇਸ਼ਾ ਆਪ ਹੁਦਰਾ ਹੁੰਦਾ ਵਾ, ਇਹਦੇ ਪਿੱਛੇ ਕੋਈ ਲੌਜਿਕ ਨਹੀਂ ਹੁੰਦਾ। ਕੁਝ ਕੁ ਕੇਸਿਸ 'ਚ ਹੋ ਜਾਂਦਾ, ਜਿਵੇਂ ਕਾਂ ਦਾ ਜਿਹੜਾ ਨਾਮ ਆ, ਉਹ ਕਿਉਂਕਿ ਉਹ ਆਪਣੇ ਵਿੱਚੋਂ ਇੱਕ ਵਿਸ਼ੇਸ਼ ਧੁਨੀ ਕੱਢਦਾ, ਉਹਦੇ ਵਿੱਚੋਂ ਕਾਂ ਕਾਂ ਕਹਿੰਦਾ, ਜਿਹਦੇ ਕਰਕੇ ਉਹਦਾ ਨਾਮ ਕਾਂ ਪਿਆ। ਹਰ ਵਾਰੀ ਇਹੀ ਕਾਰਨ ਹੋਵੇ ਨਹੀਂ ਹੈਗਾ, ਕਿਤੇ ਕਿਤੇ ਕੁਛ ਕੁ ਅਪਵਾਦ ਸਾਨੂੰ ਮਿਲ ਜਾਂਦੇ ਨੇ। ਮੋਸਟਲੀ ਜਿਹੜੀ ਭਾਸ਼ਾ ਦੀ ਬਣਤਰ ਆ ਜਾਂ ਮੋਸਟਲੀ ਚੀਜ਼ਾਂ ਦੇ ਜਿਹੜੇ ਨਾਮ ਨੇ, ਉਹ ਅਸੀਂ ਆਪ ਹੁਦਰੇ ਤੌਰ ਦੇ ਉੱਤੇ ਹੀ ਰੱਖਦੇ ਹਾਂ। ਤਾਂ ਚਿਹਨਕ ਤੇ ਚਿਹਨਤ ਦਾ ਸੰਬੰਧ ਹਮੇਸ਼ਾ ਆਪ ਹੁਦਰਾ ਹੀ ਹੁੰਦਾ ਵਾ। ਜ਼ਰੂਰੀ ਨਹੀਂ ਕਿ ਜੋ ਚਿਹਨਕ, ਜੋ ਧੁਨੀ ਬਿੰਬ ਅਸੀਂ ਬੋਲਿਆ, ਉਹ ਦੂਜਿਆਂ ਨੂੰ ਵੀ ਸਮਝ ਆਵੇ। ਇਹਦਾ ਕਾਰਨ ਇਹੀ ਆ ਕਿ ਉਸ ਭਾਸ਼ਾਈ ਸਮਾਜ ਨੂੰ ਉਹਦਾ ਮੀਨਿੰਗ ਇਸੇ ਲਈ ਨਹੀਂ ਪਤਾ ਲੱਗਦਾ ਕਿਉਂਕਿ ਉੱਥੇ ਸੰਕਲਪ ਉਹਨਾਂ ਦੇ ਦਿਮਾਗ 'ਚ ਨਹੀਂ ਉੱਭਰ ਪਾਉਂਦਾ। ਅੱਗੇ ਚੱਲਦੇ ਹਾਂ। ਪੰਜਾਬੀ ਭਾਸ਼ਾ ਦਾ ਵਿਆਕਰਣ ਕਿਸ ਦੀ ਪੁਸਤਕ ਹੈ? ਕਿਤਾਬਾਂ ਦੇ ਨਾਮ ਵੀ ਤੁਹਾਨੂੰ ਪੁੱਛੇ ਜਾਂਦੇ ਨੇ, ਤਾਂ ਇਹ ਵੀ ਯਾਦ ਕਰ ਲਿਓ, ਇਹ ਪੇਪਰ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਕਿਤਾਬ ਪੁੱਛੀ ਜਾ ਚੁੱਕੀ ਹੈ। ਨੰਬਰ ਇੱਕ ਦੁਨੀ ਚੰਦਰ, ਨੰਬਰ ਦੋ ਜੀਬੀ ਸਿੰਘ, ਨੰਬਰ ਤਿੰਨ ਜੋਗਿੰਦਰ ਸਿੰਘ ਪਵਾਰ ਤੇ ਨੰਬਰ ਚਾਰ ਬੂਟਾ ਬਰਾੜ। ਪੰਜਾਬੀ ਭਾਸ਼ਾ ਦਾ ਵਿਆਕਰਣ ਪਿਆਰੇ ਵਿਦਿਆਰਥੀਓ ਦੁਨੀ ਚੰਦਰ ਦੀ ਕਿਤਾਬ ਆ, ਚੰਗੀ ਤਰ੍ਹਾਂ ਇਹ ਨਾਮ ਯਾਦ ਕਰ ਲਓ। ਅੱਗੇ ਚੱਲਦੇ ਹਾਂ। ਸਾਡਾ ਅਗਲਾ ਸਵਾਲ ਹੈ, ਕਿਹੜਾ ਜੁੱਟ ਸਹੀ ਨਹੀਂ ਹੈ? ਹੁਣ ਅਸੀਂ ਨਹੀਂ ਦੱਸਣਾ। ਨੰਬਰ ਇੱਕ ਲਾਂਗ ਤੇ ਪੈਰੋਲ ਸਸਿਓਰ, ਨੰਬਰ ਦੋ ਇਕਾਲਕ ਦੁਕਾਲਕ ਰੋਮਨ ਜੈਕਬਸਨ, ਨੰਬਰ ਤਿੰਨ ਵਿਹਾਰ ਤੇ ਪ੍ਰਤੀਮਾਨ ਯਲਮਸਦੇਵ, ਨੰਬਰ ਚਾਰ ਯੋਗਤਾ ਤੇ ਨਿਭਾਓ ਨੋਮ ਚਮਸਕੀ। ਨੋਮ ਚਮਸਕੀ ਨੇ ਯੋਗਤਾ ਤੇ ਨਿਭਾਓ ਦਾ ਕਨਸੈਪਟ ਦਿੱਤਾ, ਇਸ ਕਰਕੇ ਇਹ ਆਪਸ਼ਨ ਗਲਤ ਹੋ ਜਾਂਦੀ ਹੈ, ਅਸੀਂ ਨਹੀਂ ਹੈ ਦੱਸਣਾ। ਵਿਹਾਰ ਤੇ ਪ੍ਰਤੀਮਾਨ ਵੀ ਇਹਨਾਂ ਦਾ ਹੀ ਦਿੱਤਾ ਹੋਇਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਲਾਂਗ ਤੇ ਪੈਰੋਲ ਆਪਾਂ ਪਹਿਲਾਂ ਹੀ ਕਰਕੇ ਆਏ ਹਾਂ, ਸਸਿਓਰ ਦਾ ਹੀ ਦਿੱਤਾ ਹੋਇਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਸਹੀ ਆਪਸ਼ਨ ਹੈ ਇਕਾਲਕ ਦੁਕਾਲਕ ਰੋਮਨ ਜੈਕਬਸਨ। ਰੋਮਨ ਜੈਕਬਸਨ ਦਾ ਇਕਾਲਕ ਦੁਕਾਲਕ ਨਾਲ ਕੋਈ ਸੰਬੰਧ ਨਹੀਂ ਆ। ਇਕਾਲਕ ਤੇ ਦੁਕਾਲਕ ਕਨਸੈਪਟ ਕਿਹਦਾ? ਸਸਿਓਰ ਦਾ। ਇਸ ਕਰਕੇ ਇਹ ਆਪਸ਼ਨ ਬਿਲਕੁਲ ਗਲਤ ਹੋ ਜਾਂਦੀ ਹੈ, ਅਸੀਂ ਗਲਤ ਦੱਸਣਾ ਸੀ। ਅੱਗੇ ਚੱਲਦੇ ਹਾਂ। ਅੱਗੇ ਹੈ ਸੂਚੀ ਬਣਾਓ। ਇਸ ਪਾਸੇ ਸਾਨੂੰ ਦਿੱਤਾ ਹੈ ਸੁਰਤੰਦੂਆਂ ਦੀ ਕੰਬਾਹਟ, ਹਵਾ ਦੀ ਮਾਤਰਾ ਦੀ ਬਹੁਤਾਤ, ਉਚਾਰਕ, ਉਚਾਰਨ ਸਥਾਨ। ਦੂਜੇ ਪਾਸੇ ਸਾਨੂੰ ਦਿੱਤਾ ਹੈ ਜੀਭ, ਘੋਸ਼, ਕੰਠ ਤੇ ਮਹਾਪ੍ਰਾਣ। ਸੁਰਤੰਤੂਆਂ ਦੀ ਕੰਬਾਹਟ ਪਿਆਰੇ ਵਿਦਿਆਰਥੀਓ ਸਾਨੂੰ ਘੋਸ਼ ਤੋਂ ਪਤਾ ਲੱਗਦੀ ਹੈ। ਹਵਾ ਦੀ ਵੱਧ ਮਾਤਰਾ ਦੀ ਬਹੁਤਾਤ ਮੈਂ ਪਹਿਲਾਂ ਹੀ ਤੁਹਾਨੂੰ ਅਲਪ ਪ੍ਰਾਣ ਤੇ ਮਹਾਪ੍ਰਾਣ ਕਰਾ ਕੇ ਆਈ ਹਾਂ, ਤਾਂ ਜਿੱਥੇ ਹਵਾ ਦੀ ਮਾਤਰਾ ਦੀ ਬਹੁਤਾਤ ਹੁੰਦੀ ਹੈ ਉਹਨੂੰ ਅਸੀਂ ਮਹਾਪ੍ਰਾਣ ਕਹਿੰਦੇ ਹਾਂ। ਉਚਾਰਕ ਸਾਡਾ ਜੀਭ ਹੈ, ਸਾਰਿਆਂ ਨੂੰ ਹੀ ਪਤਾ ਹਨਾ, ਜੱਚ ਜੱਚ ਕੇ ਜੀਭਾ ਕਹਿੰਦੀ ਹੈ, ਮੂੰਹ ਆਈ ਬਾਤ ਨਾ ਰਹਿੰਦੀ ਹੈ। ਤਾਂ ਉਚਾਰਕ ਸਾਡੀ ਜੀਭ ਹੈ। ਉਚਾਰਨ ਸਥਾਨ ਹੈ ਸਾਡਾ ਕੰਠ, ਜਿਹਦੇ ਵਿੱਚੋਂ ਅਸੀਂ ਬੋਲਦੇ ਹਾਂ, ਕੰਠ ਚੋਂ ਅਸੀਂ ਬੋਲਦੇ ਹਾਂ, ਇਹ ਸਾਡਾ ਉਚਾਰਨ ਸਥਾਨ ਹੈ।
ਤਾਂ ਪਹਿਲੇ ਦਾ ਦੂਸਰਾ ਦੇਖ ਲੈਂਦੇ ਹਾਂ ਕਿਹੜੀ ਆਪਸ਼ਨ 'ਚ ਆ, ਤੀਸਰੀ ਆਪਸ਼ਨ 'ਚ ਆ, ਤੇ ਦੂਸਰੇ ਦਾ ਚੌਥਾ, ਉਸ ਤੋਂ ਬਾਅਦ ਤੀਸਰੇ ਦਾ ਪਹਿਲਾ ਤੇ ਚੌਥੇ ਦਾ ਤੀਸਰਾ। ਤੀਸਰੀ ਆਪਸ਼ਨ ਬਿਲਕੁਲ ਸਹੀ ਬੈਠਦੀ ਆ। ਇਹਨੂੰ ਵੀ ਚੰਗੀ ਤਰ੍ਹਾਂ ਯਾਦ ਕਰ ਲਿਓ, ਇਹ ਵੀ ਪੇਪਰ 'ਚ ਬਹੁਤ ਵਾਰੀ ਸਵਾਲ ਆ ਚੁੱਕਿਆ। ਅੱਗੇ ਚੱਲਦੇ ਹਾਂ। ਸਾਡਾ ਅਗਲਾ ਸਵਾਲ ਹੈ, ਇਹ ਡਿਸਕ੍ਰਿਪਟਿਵ ਗ੍ਰਾਮਰ ਆਫ ਪੁਆਧੀ ਪੁਸਤਕ ਹੈ। ਨੰਬਰ ਇੱਕ ਸੰਤ ਸਿੰਘ ਸੇਖੋਂ, ਨੰਬਰ ਦੋ ਪ੍ਰੇਮ ਪ੍ਰਕਾਸ਼, ਨੰਬਰ ਤਿੰਨ ਸੁਖਵਿੰਦਰ ਸੰਘਾ, ਨੰਬਰ ਚਾਰ ਬਲਵੀਰ ਸਿੰਘ ਸੰਧੂ। ਨਾ ਤਾਂ ਇਹ ਸੰਤ ਸਿੰਘ ਸੇਖੋਂ ਜੀ ਦੀ ਲਿਖੀ ਹੈ, ਨਾ ਹੀ ਪ੍ਰੇਮ ਪ੍ਰਕਾਸ਼ ਜੀ ਦੀ, ਨਾ ਹੀ ਸੁਖਵਿੰਦਰ ਸੰਘਾ ਦੀ। ਇਹਦਾ ਸਹੀ ਉੱਤਰ ਹੈ ਬਲਵੀਰ ਸਿੰਘ ਸੰਧੂ। ਬਲਵੀਰ ਸਿੰਘ ਸੰਧੂ ਜੀ ਨੇ ਪੁਆਧੀ ਦੇ ਖੇਤਰ ਦੇ ਉੱਤੇ, ਪੁਆਧ ਦੇ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ। ਉਹਨਾਂ ਨੇ ਕਿਤਾਬ ਦੇ ਰਾਹੀਂ ਪੁਆਧ ਦੀਆਂ ਵੱਖਰੀਆਂ ਵੱਖਰਤਾਵਾਂ ਨੂੰ ਵੀ ਦਰਸਾਇਆ ਤੇ ਪੁਆਧ ਦੇ ਇਲਾਕੇ ਦੀਆਂ ਵਿਸ਼ੇਸ਼ਤਾਵਾਂ ਬਾਰੇ ਵੀ ਗੱਲਬਾਤ ਕੀਤੀ। ਤਾਂ ਤੁਸੀਂ ਇਹ ਗੱਲ ਯਾਦ ਰੱਖਣੀ ਆ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਦੇ ਉਲਟ ਜੀਵੀ ਵਿਅੰਜਨ ਹਨ। ਟੈਂਕਾ, ਠੱਠਾ, ਡੱਡਾ। ਦੂਸਰੀ ਆਪਸ਼ਨ ਹੈ ਪੱਪਾ, ਫੱਫਾ, ਬੱਬਾ। ਤੀਸਰੀ ਆਪਸ਼ਨ ਹੈ ਤੱਤਾ, ਥੱਥਾ, ਦੱਦਾ। ਚੌਥੀ ਆਪਸ਼ਨ ਹੈ ਊੜਾ, ਆੜਾ, ਈੜੀ। ਉਲਟ ਜੀਬੀ, ਹੁਣ ਅਸੀਂ ਇਹ ਬੋਲ ਕੇ ਵੇਖਣਾ ਕਿ ਕਿਹਦੇ ਵਿੱਚ ਸਾਡੀ ਜੀਭ ਉਲਟਦੀ ਆ। ਪਿੱਛੋਂ ਸ਼ੁਰੂ ਕਰਦੇ ਹਾਂ। ਊੜਾ, ਆੜਾ, ਈੜੀ, ਬਿਲਕੁਲ ਨਹੀਂ ਉਲਟੀ ਜੀਭ, ਇਸ ਕਰਕੇ ਗਲਤ ਹੋ ਜਾਂਦੀ ਹੈ। ਤੱਤਾ, ਥੱਥਾ, ਦੱਦਾ। ਤੱਤਾ, ਥੱਥਾ, ਦੱਦਾ ਬੋਲਣ ਲੱਗੇ ਸਾਡੀ ਜੀਭ ਜਿਹੜੀ ਆ ਉਹ ਦੰਤੀ, ਇਹ ਦੰਤੀ ਧੁਨੀਆਂ ਨੇ, ਸਾਡੀ ਜੀਭ ਦੰਦਾਂ ਨੂੰ ਟੱਚ ਕਰਦੀ ਹੈ, ਪਿਛਲੇ ਦੰਦਾਂ ਨੂੰ, ਇਸ ਕਰਕੇ ਇਹ ਆਪਸ਼ਨ ਵੀ ਗਲਤ ਆ। ਪੱਪਾ, ਫੱਫਾ, ਬੱਬਾ, ਇਹ ਜਿਹੜੀ ਆ ਹੋਠੀ ਧੁਨੀਆਂ ਨੇ, ਜਦੋਂ ਅਸੀਂ ਇਹਨਾਂ ਨੂੰ ਬੋਲਦੇ ਹਾਂ ਤਾਂ ਸਾਡੇ ਹੋਠ ਆਪਸ 'ਚ ਮਿਲਦੇ ਆ, ਪੱਪਾ, ਫੱਫਾ, ਬੱਬਾ। ਤਾਂ ਇਹ ਵੀ ਜਿਹੜੀ ਹੈ ਬਿਲਕੁਲ ਗਲਤ ਹੋ ਜਾਂਦੀ ਹੈ। ਸਾਡੇ ਕੋਲੇ ਸਹੀ ਆਪਸ਼ਨ ਬਚਦੀ ਆ ਟੈਂਕਾ, ਠੱਠਾ ਤੇ ਡੱਡਾ। ਦੇਖੋ, ਜੀਭ ਤੁਹਾਡੀ ਉਲਟ ਉਲਟਦੀ ਆ। ਟੈਂਕਾ ਬੋਲੋ, ਟੈਂਕਾ ਬੋਲਣ ਤੇ ਵੀ ਜੀਭ ਉਲਟੂਗੀ, ਠੱਠਾ ਬੋਲੋਗੇ ਤਾਂ ਵੀ, ਡੱਡਾ ਬੋਲੋਗੇ ਤਾਂ ਵੀ। ਸਹੀ ਆਪਸ਼ਨ ਹੈ ਟੈਂਕਾ, ਠੱਠਾ, ਡੱਡਾ। ਤਾਂ ਇਹ ਸੀਗੀ ਹੋਠੀ, ਇਸ ਕਰਕੇ ਗਲਤ ਹੋ ਗਿਆ। ਤੱਤਾ, ਥੱਥਾ, ਦੱਦਾ ਜਿਹੜੇ ਦੰਤੀ ਸੀ, ਊੜਾ, ਆੜਾ, ਈੜੀ ਸਾਡੇ ਸਵਰਵਾਹਕ ਨੇ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਮਲਵਈ ਉਪਭਾਸ਼ਾ ਦਾ ਖੇਤਰ ਹੈ। ਨੰਬਰ ਇੱਕ ਜਲੰਧਰ, ਕਪੂਰਥਲਾ, ਗੁਰਦਾਸਪੁਰ। ਨੰਬਰ ਦੋ ਫਿਰੋਜ਼ਪੁਰ, ਫਰੀਦਕੋਟ, ਰੋਪੜ। ਨੰਬਰ ਤਿੰਨ ਰੋਪੜ, ਪਟਿਆਲਾ, ਫਿਰੋਜ਼ਪੁਰ। ਨੰਬਰ ਚਾਰ ਲੁਧਿਆਣਾ, ਮੋਗਾ, ਬਠਿੰਡਾ। ਮਲਵਈ ਉਪਭਾਸ਼ਾ ਦਾ ਖੇਤਰ ਅਸੀਂ ਦੱਸਣਾ ਹੈ। ਦੇਖਦੇ ਹਾਂ ਕਿਹੜੀ ਆਪਸ਼ਨ ਸਹੀ ਹੈ। ਪਹਿਲਾ ਹੈ ਜਲੰਧਰ, ਕਪੂਰਥਲਾ, ਗੁਰਦਾਸਪੁਰ। ਜਲੰਧਰ ਜਿਹੜਾ ਹੈ ਇਹ ਦੁਆਬੇ ਦੇ ਇਲਾਕੇ 'ਚ ਆਉਂਦਾ ਹੈ, ਇਸ ਕਰਕੇ ਇਹ ਆਪਸ਼ਨ ਗਲਤ ਹੈ। ਇਸੇ ਤਰ੍ਹਾਂ ਗੁਰਦਾਸਪੁਰ ਵੀ ਜਿਹੜਾ ਹੈ ਮਾਝੇ ਦਾ ਇਲਾਕਾ ਹੈ, ਇਹ ਆਪਸ਼ਨ ਬਿਲਕੁਲ ਹੀ ਗਲਤ ਹੈ। ਉਸ ਤੋਂ ਬਾਅਦ ਫਿਰੋਜ਼ਪੁਰ, ਫਰੀਦਕੋਟ ਤੇ ਰੋਪੜ। ਫਿਰੋਜ਼ਪੁਰ ਤੇ ਫਰੀਦਕੋਟ ਇਹ ਦੋਨੇ ਮਾਲਵੇ ਦੇ ਖੇਤਰ ਨੇ, ਪਰ ਰੋਪੜ ਜਿਹੜਾ ਹੈ ਪੁਆਧ ਦਾ ਇਲਾਕਾ ਵਾ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਆ। ਰੋਪੜ, ਪਟਿਆਲਾ, ਫਿਰੋਜ਼ਪੁਰ, ਇਹਦੇ ਵਿੱਚ ਰੋਪੜ ਫੇਰ ਆ ਗਿਆ। ਰੋਪੜ ਮੈਂ ਤੁਹਾਨੂੰ ਹੁਣੇ ਦੱਸ ਕੇ ਹਟੀ ਹਾਂ ਕਿ ਇਹ ਪੁਆਧ ਦਾ ਇਲਾਕਾ, ਇਸ ਲਈ ਇਹ ਆਪਸ਼ਨ ਵੀ ਗਲਤ ਆ। ਚੌਥੀ ਆਪਸ਼ਨ ਹੈ ਲੁਧਿਆਣਾ, ਮੋਗਾ ਤੇ ਬਠਿੰਡਾ। ਇਹ ਆਪਸ਼ਨ ਬਿਲਕੁਲ ਸਹੀ ਹੈ ਪਿਆਰੇ ਵਿਦਿਆਰਥੀਓ। ਲੁਧਿਆਣਾ, ਮੋਗਾ ਤੇ ਬਠਿੰਡਾ ਇਹ ਤਿੰਨ ਇਲਾਕੇ ਨੇ ਜਿਹੜੇ ਕਿ ਮਲਵਈ ਉਪਭਾਸ਼ਾ ਦੇ ਖੇਤਰ ਨੇ।
ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ਾ ਖਤਮ ਹੁੰਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਡਾ ਪੇਪਰ ਬਹੁਤ ਹੀ ਚੰਗਾ ਜਾਵੇਗਾ। ਕੱਲ ਤੁਸੀਂ ਜੋ ਪੇਪਰ ਦੇਣ ਜਾ ਰਹੇ ਹੋ, ਉਹਦੇ ਲਈ ਮੇਰੇ ਵੱਲੋਂ ਤੁਹਾਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ ਨੇ। ਤੁਸੀਂ ਬਹੁਤ ਚੰਗਾ ਪੇਪਰ ਕਰੋ। ਪੇਪਰ ਕਰਨ ਵੇਲੇ ਇੱਕ ਦੋ ਗੱਲਾਂ ਦਾ ਖਿਆਲ ਰੱਖਿਓ। ਇੱਕ ਤਾਂ ਇਸ ਵਾਰੀ ਤੁਹਾਡਾ O M R sheet ਤੇ ਪੇਪਰ ਹੋ ਰਿਹਾ, ਤਾਂ O M R sheet ਨੂੰ ਚੰਗੀ ਤਰ੍ਹਾਂ ਫਿਲ ਕਰਿਓ, ਕੋਈ ਵੀ ਸਵਾਲ ਇੱਧਰ ਉੱਧਰ ਨਾ ਹੋ ਜਾਵੇ, ਇਹਦਾ ਧਿਆਨ ਰੱਖਿਓ। ਜੇਕਰ ਤੁਹਾਡਾ ਇੱਕ ਵੀ ਬਿੰਦੂ ਗਲਤ ਹੋ ਗਿਆ ਤਾਂ ਬਾਕੀ ਸਾਰੇ ਬਿੰਦੂ ਵੀ ਗਲਤ ਹੁੰਦੇ ਜਾਣਗੇ। ਕਦੇ ਵੀ ਇਹ ਨਹੀਂ ਕਰਨਾ ਕਿ ਤੁਸੀਂ ਦੋਨਾਂ ਆਪਸ਼ਨਸ ਤੇ, ਜਿੱਦਾਂ ਇਹ ਚਾਰ ਗੋਲੇ ਤੁਹਾਨੂੰ ਦਿੱਤੇ ਹੋਣਗੇ, ਇਹ ਨਹੀਂ ਹੋਣਾ ਕਿ ਤੁਸੀਂ ਇਹ ਵੀ ਫਿਲ ਕਰਤਾ ਤੇ ਇਹ ਵੀ ਇੱਕੋ ਆਪਸ਼ਨ ਦਾ, ਇਹ ਵੀ ਤੁਹਾਡਾ ਗਲਤ ਹੋ ਜਾਏਗਾ। ਕਈ ਵਿਦਿਆਰਥੀ ਕੀ ਕਰਦੇ ਨੇ, ਉਹ ਇਦਾਂ ਕਰੇ ਆਉਂਦੇ ਨੇ, ਇਹਦੇ ਤੇ ਠਿੱਕਾ ਲਾ ਦਿੰਦੇ ਨੇ ਜਾਂ ਗਲਤ ਲਾ ਦਿੰਦੇ ਨੇ ਕਿ ਇਹ ਵਾਲਾ ਜਿਹੜਾ ਵਾ ਆਪਸ਼ਨ ਆ, ਇਹ ਵੀ ਗਲਤ ਹੋ ਜਾਂਦਾ ਵਾ। ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਫਿਲ ਕਰਨਾ, ਪ੍ਰੋਪਰ ਇਹਨੂੰ ਇਸ ਤਰ੍ਹਾਂ ਫਿਲ ਕਰਕੇ ਆਉਣਾ ਵਾ। ਇੱਕ ਦੋ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਗਰਮੀ ਬਹੁਤ ਜ਼ਿਆਦਾ ਹੈ, ਪਾਣੀ ਲੈ ਕੇ ਜਾਇਓ ਆਪਣੇ ਨਾਲ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਟਰਾਂਸਪੇਰੈਂਟ ਬੋਤਲ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸਾਰੀਆਂ ਸ਼ੁਭਕਾਮਨਾਵਾਂ ਨੇ ਮੇਰੀਆਂ ਤੁਹਾਡੇ ਨਾਲ, ਤੁਸੀਂ ਬਹੁਤ ਚੰਗਾ ਪੇਪਰ ਦਿਓ। ਮੇਰੀ ਦੁਆ ਹੈ ਕਿ ਤੁਸੀਂ ਸਾਰੇ ਹੀ net J R F ਪਾਸ ਕਰੋ, ਅਸਿਸਟੈਂਟ ਪ੍ਰੋਫੈਸਰ ਬਣੋ, ਆਪਣੇ ਘਰਦਿਆਂ ਦਾ, ਆਪਣੇ ਆਲੇ ਦੁਆਲੇ ਦਾ ਨਾਮ ਰੌਸ਼ਨ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।